ਕਿਹੜੇ ਘੋਲ ਕਰਕੇ ਜ਼ਮੀਨਾਂ ਮਿਲੀਆਂ ਜਿਹੜੀਆਂ ਇਹ ਇੰਨਾ ਸੌਖਾ ਇਹਨਾਂ ਨੂੰ ਭਾਲਦੇ ਆ ਵੀ ਇੰਨੀ ਜ਼ਮੀਨਾਂ ਅਸੀਂ ਇੰਨੀ ਸੌਖੀ ਛੱਡ ਦਿਆਂਗੇ?
ਅਸੀਂ 1900 ਤੋਂ ਗੱਲ ਚੱਲ ਪਾ। 1907 ਦੇ ਵਿੱਚ ਪਗੜੀ ਸੰਭਾਲ ਜੱਟਾ ਘੋਲ ਚੱਲਿਆ ਸੀ ਇੱਕ ਜ਼ਮੀਨਾਂ ਲਈ ਹੋਈ ਵੀ। ਭਗਤ ਸਿੰਘ ਦੇ ਚਾਚਾ ਅਜੀਤ ਸਿੰਘ ਨੇ ਇਹ ਘੋਲ ਵਿੱਢਿਆ ਸੀ, ਪਗੜੀ ਸੰਭਾਲ ਜੱਟਾ। ਉਦੋਂ ਆਮ ਹੀ ਕਹਾਣੀ ਗੀਤ ਚੱਲਦਾ, ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ, ਲੁੱਟ ਲਿਆ ਮਾਲ ਤੇਰਾ, ਲੁੱਟ ਲਿਆ ਮਾਲ ਓਏ। ਉਦੋਂ ਬਾਅਦ ਫੇਰ ਹਰਸਾ ਛੀਨੇ ਦਾ ਮੋਰਚਾ ਚੱਲਿਆ, ਖੁਸ਼ ਅਜੀਤੀ ਦਾ ਮੋਰਚਾ ਚੱਲਿਆ। ਫੇਰ 1936 ਦੇ ਵਿੱਚ ਇਹ ਕਿਸਾਨ ਸਭਾ ਬਣੀ ਆਲ ਇੰਡੀਆ ਦੀ, ਇੱਕੋ ਹੀ ਕਿਸਾਨ ਸਭਾ ਹੁੰਦੀ ਸੀ 1936 ਦੇ ਵਿੱਚ। ਗਾਹਾਂ ਜਾ ਕੇ ਇਹ 64 ਦੇ ਵਿੱਚ ਦਫਾੜ ਹੋ ਗਈ, ਦੋ ਹੋ ਗਈਆਂ।
ਅੱਛਾ ਜੀ, ਕਿਸਾਨ ਸਭਾ ਜਿਹੜੀ।
ਹਾਂ, ਦਫਾੜ ਹੋ ਗਈ 64 ਤੋਂ ਬਾਅਦ। ਫਿਰ 1970-71 ਚ ਬਣੀ ਇਹ, ਪ੍ਰਤਾਪ ਸਿੰਘ ਕਾਦੀਆਂ ਨੇ ਬਣਾਈ ਜ਼ਿਮੀਂਦਾਰ ਯੂਨੀਅਨ, ਜਿਹੜੇ ਮੋਟੇ ਮੋਟੇ ਜ਼ਿਮੀਂਦਾਰ ਸੀ। ਇੱਥੋਂ ਉਹ ਇਹ ਬਾਰਡਰ ਤੋਂ 5-5 ਕਿਲੋ ਕਣਕ ਲੈ ਕੇ ਗ੍ਰਿਫਤਾਰ ਹੁੰਦੇ ਸੀਗੇ ਵੀ ਉਦੋਂ ਕਣਕ ਬਾਹਰ ਨਹੀਂ ਜਾਣ ਦਿੰਦੇ ਇੱਕ ਦੂਏ ਦੇ ਸੂਬੇ ਦੀ।
ਅੱਛਾ, ਮਤਲਬ ਆਹ ਇਹ ਸ਼ੰਭੂ ਬਾਰਡਰ ਤੇ ਇੱਥੋਂ ਹੀ?
ਹਾਂ ਹਾਂ।
ਅੱਛਾ, ਮਤਲਬ ਦੂਜੇ ਸਟੇਟ 'ਚ ਵੀ ਕਣਕ ਨਹੀਂ ਜਾਣ ਦਿੰਦੇ ਸੀ।
ਕਣਕ ਨਹੀਂ ਜਾਣ ਦਿੰਦੇ, ਇੱਕ ਅਨਾਜ ਦਾ ਕਾਲ ਸੀ।
ਅੱਛਾ ਜੀ।
ਬਾਕੀ ਜਦੋਂ ਗਾਹਾਂ ਹੋਇਆ 1970-71 'ਚ ਇਹ ਗੱਲ ਆ, ਫਿਰ ਉਦੋਂ ਭੈਣਾ ਡੀਜ਼ਲ 70 ਪੈਸੇ, ਕਣਕ 71 ਪੈਸੇ, ਇੰਨਾ ਰੇਟ ਸੀ। ਹੁਣ ਤੱਕ ਤਾਂ ਮਹਿੰਗਾਈ ਇਹਦੇ ਨਾਲ ਅਸੀਂ ਮੰਗਦੇ ਆ ਫਸਲਾਂ ਦਾ ਭਾਅ ਬਈ 71 ਚੱਕ ਲਾ, 71 ਦੇ ਵਿੱਚ 71 ਪੈਸੇ ਦੀ ਕਣਕ, 70 ਪੈਸੇ ਦਾ ਡੀਜ਼ਲ ਲੀਟਰ ਤੇਲ ਦਾ, ਉਦੋਂ ਦੀ ਤਾਂ ਮਹਿੰਗਾਈ ਦਾ ਇਹਦਾ ਤੁਲਨਾ ਨਾਲ ਸਾਨੂੰ ਭਾਅ ਨਹੀਂ ਮਿਲਦੀ। ਗਾਹਾਂ ਫਿਰ ਆ ਚੱਲਿਆ ਮੋਰਚਾ, ਫਿਰ ਜ਼ਮੀਨਾਂ ਦਾ ਤਾਂ ਬਾਹਲਾ ਚੱਲਿਆ ਪੈਪਸੂ ਲਹਿਰ 'ਚ। ਰਜਵਾੜੇ ਸ਼ਾਹੀ ਨੇ ਮੁਜ਼ਾਹਰਿਆਂ ਨੂੰ, ਜਿਹੜੇ ਸਰਦਾਰ ਸੀਗੇ ਨਾ ਰਜਵਾੜਾ ਸ਼ਾਹੀ ਦੇ ਰਾਜਿਆਂ ਦੇ, ਉਹਨਾਂ ਨੇ ਜ਼ਮੀਨਾਂ ਮੱਲੀਆਂ ਹੋਈਆਂ ਸੀ ਪਿੰਡਾਂ ਦੀਆਂ ਵਿੱਚ। ਰਿਸ਼ਤੇਦਾਰ ਸੀ ਕੋਈ ਰਾਜਾ ਦੇ, ਕੋਈ ਕਿਵੇਂ ਸੀਗੇ, ਉਹ ਲੈ ਕੇ ਜਾਂਦੇ ਸੀਗੇ। ਆਹ ਜ਼ਮੀਨਾਂ ਦੇਣੀਆਂ ਉਹਨਾਂ ਨੇ ਬਟਾਈ 'ਤੇ, ਉਹ ਵੀ ਸੀਗਾ ਬਈ ਅੱਧੋ ਅੱਧ। ਫੇਰ ਆ ਗਿਆ ਠੱਪਾ ਲੱਗਣ ਲੱਗ ਗਿਆ, ਫਿਰ ਕਿਵੇਂ ਲੱਗਣ ਲੱਗ ਗਿਆ, ਫਿਰ ਉਹ ਭੈਣੇ ਸਾਗ ਵੀ ਅੱਧਾ ਲੈ ਲੈਂਦੇ ਸੀ ਦਰਵਾਜ਼ੇ ਬੈਠੇ, ਪੱਠੇ ਵੀ ਅੱਧੇ ਲੈ ਲੈਣੇ, ਬਹੁਤ ਕੁਛ ਹੋਇਆ ਇਹ। ਫੇਰ ਮੋਰਚਾ 55 ਜਿੱਤਿਆ ਇਹ, ਫੇਰ ਜ਼ਮੀਨਾਂ ਨਾਂ ਕਰਾਈਆਂ। ਹਲੇ ਵੀ ਇੱਕ ਪਿੰਡ ਜਿਉਂ ਦਾ ਬਠਿੰਡੇ ਜ਼ਿਲ੍ਹੇ ਦਾ, ਜਿਹਦੀ ਜ਼ਮੀਨ ਹਲੇ ਉਹਨਾਂ ਦੇ ਨਾਂ ਨਹੀਂ ਪੂਰੀ। ਇੱਕ ਪਿੰਡ ਹੈਗਾ ਹਲੇ।
ਅੱਛਾ। ਅੱਛਾ, ਪਿੰਡਾਂ ਵਾਲੇ ਦੇ ਨਾਂ ਨਹੀਂ ਹਲੇ ਪੂਰੀ?
ਨਾ, ਉਹ ਵੀ ਸਰਦਾਰਾਂ ਨਾਂ ਹਲੇ, ਜਿਉਂ ਦਾ ਪਿੰਡ ਉਹ ਬਠਿੰਡੇ 'ਚ, ਉੱਥੇ ਹਲੇ ਮੋਰਚਾ ਲੱਗਿਆ ਹੋਇਆ, ਬੈਠੇ ਆ ਲੋਕ ਉੱਥੇ ਕਚਹਿਰੀਆਂ 'ਚ।
ਅੱਛਾ ਜੀ, ਮਤਲਬ ਜਿਉਂ ਕਿਹੜਾ ਪਿੰਡ ਹੈ?
ਜਿਉਂਦ, ਜਿਉਂਦ।
ਜਿਉਂਤ।
ਹਾਂ।
ਸਰਦਾਰਾਂ ਕੋਲ, ਕਿਹੜੇ ਸਰਦਾਰਾਂ ਕੋਲ?
ਸਰਦਾਰਾਂ ਉਹ ਜਿਹੜੇ ਰਾਜਿਆਂ ਦੇ ਸੀਗੇ ਨਾ ਉੱਥੇ ਸਰਦਾਰ ਹੋਣਗੇ, ਮੈਨੂੰ ਨਾਂ ਨਹੀਂ ਪਤਾ ਕਿਹੜੇ ਸਰਦਾਰਾਂ ਦੇ ਆ ਉਹ, ਪਰ ਉਹ ਲੋਕ ਲਈ ਜਾਂਦੇ ਆ ਪੈਸਾ ਦੇ ਕੇ, ਸਰਦਾਰ ਨਾਂ ਕਰਾਈ ਜਾਂਦੇ ਆ ਥੋੜ੍ਹੇ ਬਾਹਲੇ। ਬਾਕੀ ਤਾਂ ਐ ਹੋਇਆ ਜਿਉਂਦ ਪਿੰਡ ਦਾ ਨੀ ਨਿਬੜਿਆ ਕੰਮ ਹਲੇ।
ਅੱਛਾ ਜੀ।
ਆ ਕਿਸ਼ਨਗੜ੍ਹ ਛੰਨਾ ਰਾਜਧਾਨੀ ਹੁੰਦੀ, ਰਾਜਧਾਨੀ ਕਿਸਾਨ ਲਹਿਰ ਦੀ।
ਅੱਛਾ ਜੀ।
ਹਾਂ, ਤੇ ਆ ਗੋਬਿੰਦਗੜ੍ਹ ਜੇਜੀਆਂ, ਇੱਥੇ ਤਾਂ ਭੈਣਾਂ ਬਥੇਰੇ ਕਤਲ ਹੋਏ ਆ, ਬਥੇਰੇ ਮੋਰਚੇ ਲੱਗੇ ਆ। ਹੁਣ ਆਹ ਮੋਰਚਾ ਦੇਖੋ ਕੀ ਬਣਦਾ।